ਕਿਆ ਹੋ ਗਿਆ?
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਲੌਗ 'ਚ। ਮਿਲਾਉਂਦੇ ਹਾਂ ਤੁਹਾਨੂੰ ਜੱਗੂ ਬਾਈ ਨਾਲ ਤੇ ਟਰੈਕਟਰ ਤੁਹਾਨੂੰ ਦਿਖਾਉਂਦੇ ਸੱਤ ਸੌ ਪੈਂਤੀ ਐਫ ਈ। ਕਿਆ ਹਾਲ ਆ ਬਾਈ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਣੇ ਵੀਰੇ ਆਪਾਂ ਟਰੈਕਟਰ ਦਿਖਾਉਣਾ ਅੱਜ ਸਵਰਾਜ ਸੱਤ ਸੌ ਪੈਂਤੀ ਤੇ ਟਰੈਕਟਰ ਪੂਰਾ ਮਾਡਲ ਤਾਂ ਵੀਰੇ ਇੱਕੀ ਹੈ,
ਕਿੰਨਾ ਮਾਡਲ ਆ ਬਾਈ ਇਹ? ਅੱਛਾ,
ਇੱਕੀ ਮਾਡਲ ਹੈ। ਬਾਕੀ ਇਹ ਆਪਣਾ ਰੋਪੜ ਸਵਰਾਜ ਏਜੰਸੀ ਵਾਲਿਆਂ ਕੋਲੇ ਆ
ਆ ਸਵਰਾਜ ਵਾਲਿਆਂ ਕੋਲ ਬਾਈ ਇਹਨਾਂ ਕੋਲ।
ਟਰੈਕਟਰ। ਮੈਂ ਖੜਾ ਦੇਖਿਆ ਇਹਨਾਂ ਕੋਲ।
ਹੂੰ
ਫੋਨ ਤੁਹਾਨੂੰ ਪਤਾ ਰੱਬ ਦੀ ਕਿਰਪਾ ਨਾਲ ਖਾ ਦੇ ਆਉਂਦੇ ਆ। ਕਈ ਬੰਦੇ ਬੰਦੇ ਕਹਿੰਦੇ ਬਾਈ ਕੋਈ ਟਰੈਕਟਰ ਨਹੀਂ ਪਾਇਆ ਸਵਰਾਜ, ਬਹੁਤ ਦਿਨ ਹੋ ਗਏ। ਮੈਂ ਚੱਲ ਬਾਈ ਨਾਲ ਖੜਾ ਵੀਡੀਓ ਬਣਾ ਕੇ ਪਾਉਣਾ ਟਰੈਕਟਰ।
ਇੱਕੀ ਮਾਡਲ ਆ?
ਇੱਕੀ ਮਾਡਲ ਹੈ ਵੀਰੇ
ਸਾਫ ਆ ਟਰੈਕਟਰ ਪੂਰਾ ਯਾਰ, ਨਵੇਂ ਨਾਲ ਦਾ ਹੀ ਆ।
ਟਰੈਕਟਰ। ਆਪਣੇ ਵੀਰੇ ਸਾਫ਼ ਹੈ, ਠੀਕ ਹੈ।
ਹੂੰ
ਬਾਕੀ ਟਰੈਕਟਰ ਕੋਈ ਧੋਤਾ ਸਵਾਰਾ ਦੇ ਉੱਪਰ ਕਿੰਨੀ ਕਿੰਨੀ ਮਿੱਟੀ ਪਈ ਵੀ ਸੋਹਰੇ ਦੇ ਆ ਲੈ ਪੂਰਾ ਲਿਬੜਾ।
ਹਾਂ,
ਤੁਹਾਨੂੰ ਪਤਾ ਮੌਸਮ ਵੀ ਖਰਾਬ ਹੈ, ਕੁਛ ਮੰਡੀ ਚੱਲਦੀ ਆ ਉਰੇ, ਉਹ ਵੀ ਧੂੜ ਕਰਦਾ
ਧੂੜ ਮਿੱਟੀ ਜ਼ਿਆਦਾ ਪੈਂਦੀ ਆ।
ਟਰੈਕਟਰ ਨੂੰ। ਬਾਈ ਮੇਰੇ ਹਿਸਾਬ ਨਾਲ ਦਸ ਪੰਦਰਾਂ ਹਜ਼ਾਰ ਦਾ ਬੰਪਰ ਲੱਗਿਆ ਵਾ ਉਹਦਾ।
ਹਾਂ
ਤੇ ਬਾਕੀ ਉਹਦੇ ਵੀਰੇ ਜਿਹੜਾ ਟਰੈਕਟਰ ਹੈ ਸਮਾਂ ਵੀ ਆਪਣੇ ਉਹ ਤਾਂ ਮੈਨੂੰ ਪਤਾ ਨਹੀਂ, ਆਪਣੇ ਰੋਪੜ ਏਰੀਆ ਵਿੱਚ ਸਭ ਤੋਂ ਵੱਧ ਚੜਾਈ ਆ ਸਵਰਾਜ ਦੀ।
ਹਾਂ,
ਬਾਕੀ ਰਹੀ ਗੱਲ ਟਾਇਰ ਟੂਰ ਨਾਲ ਦੇ ਟਰੈਕਟਰ ਦੇ ਪਿਛਲੇ ਦੇ ਮੁੜਲੇ
ਟਰੈਕਟਰ ਤਾਂ ਹੈ, ਟਾਇਰ ਤਾਂ ਹਾਲੇ ਪਈ ਆ ਯਾਰ, ਨੱਬੇ ਪੈਸੇ ਹੈਗੇ ਟਾਇਰ।
ਨੱਬੇ ਪੈਸੇ ਟਾਇਰ ਨਾਲ ਦੇ ਆ। ਹਜੇ ਟਾਇਰਾਂ ਪਰ ਤਾਂ ਜਿਹੜਾ ਆਹ ਹੁੰਦਾ ਨਾ M R F,
ਹਾਂ, M R F ਦਾ ਮਾਰਕਾ ਵੀ ਨਹੀਂ ਉਤਰਿਆ ਵਾ ਬਾਈ ਤਾਂ।
ਉਹ ਵੀ ਨਹੀਂ ਮਿਟਿਆ ਹੈਗਾ ਬਾਈ ਆ ਦੇਖ।
ਸਹੀ ਗੱਲ।
ਠੀਕ ਹੈ ਜੀ।
ਬਾਕੀ ਇੰਜਣ ਉਂਜਣ ਦਿਖਾ ਦਈਏ।
ਬਾਕੀ ਵੀਰੇ ਇੰਜਣ ਦਾ ਤਾਂ ਹੁਣ ਤੁਹਾਨੂੰ ਪਤਾ, ਹੁਣ ਇੰਨੇ ਛੇਤੀ ਇੰਜਣ ਨੂੰ ਕਿਆ ਹੋਣਾ ਇਹਨਾਂ ਨੂੰ।
ਸਹੀ ਗੱਲ।
ਸਾਰੇ ਟਰੈਕਟਰ ਸੀਲਡ ਆ ਬਾਈ, ਕਿਸੇ ਨਟ ਨੂੰ ਚਾਬੀ ਨਹੀਂ ਹੈ। ਠੀਕ ਹੈ ਜੀ। ਆਹ ਪਾਸੇ ਵੀ ਦਿਖਾ ਬਾਈ
ਲਓ ਬਾਈ, ਇੱਧਰ ਤੇ ਵੀ ਦੇਖ ਲਓ।
ਬਾਕੀ ਰੰਗ ਰੁੰਗ ਬਾਈ ਕਿਸੇ ਪਾਸੇ ਤੇ ਮਾੜੀ ਜਿਹੀ ਵੀ ਟਚਿੰਗ ਵੀ ਨਹੀਂ ਹੈ ਟਰੈਕਟਰ।
ਨਾ, ਕਿਤੇ ਤੇ ਵੀ ਨਹੀਂ ਹੈ ਯਾਰ, ਦੇਖਦਾ ਹੀ ਆ।
ਟਰੈਕਟਰ ਸਾਰੇ ਓਰੀਜਨਲ ਹੈ, ਜਿਵੇਂ ਹੈਗਾ ਟਰੈਕਟਰ ਉਦਾਂ ਦਾ ਉਦਾਂ ਹੀ। ਠੀਕ ਹੈ।
ਮੂਹਰੇ ਹੈਗੇ ਇਹਨੂੰ ਛੇ ਪੰਜਾਹ ਸੋਲਾਂ ਦੇ, ਮਗਰ ਚੌਦਾਂ ਤੇਰਾਂ ਛੇ ਅਠਾਈ ਦੇ ਹੈ।
ਨਾਲੇ ਆਪਣੇ ਵੀਰੇ ਇਹ ਨਾ ਸਵਰਾਜ ਦਾ ਸੱਤ ਸੌ ਪੈਂਤੀ ਟੌਪ ਮਾਡਲ, ਦੇ ਦੋ ਮਾਡਲ ਆਉਂਦੇ ਆ, ਇੱਕ ਤਾਂ ਇਹ ਤੇ ਦੂਆ ਆਉਂਦਾ ਇਕੱਲਾ ਐਫ ਹੀ ਆਉਂਦਾ, ਇਹ ਮਤਲਬ ਕਿ ਐਫ ਡਬਲ ਈ ਆ।
ਅੱਛਾ, ਹਾਂ ਠੀਕ ਆ।
ਹਾਂ, ਇਹ ਉੱਪਰਲਾ ਮਾਡਲ ਹੈ, ਇਹਦਾ ਦੋ ਮਾਡਲ ਆ। ਉੱਧਰ ਖੜੇ ਆ, ਤੁਹਾਨੂੰ ਦਿਖਾਉਣੇ ਆਪਾਂ, ਦੋ ਮਾਡਲ ਖੜੇ ਆ। ਤੇ ਇਹ ਉੱਪਰਲਾ ਮਾਡਲ ਆ।
ਹਾਂ, ਉਹ ਖੜਾ ਦੂਜਾ।
ਬਾਕੀ ਸਟਾਰਟ ਸਟੂਟ ਕਰਕੇ ਦਿਖਾਉਣੇ ਆ, ਸਟਾਰਟਿੰਗ ਚੈੱਕ ਕਰਾ ਬਾਈ।
ਫੜਕ ਦੇਖੋ ਬਾਈ,
ਨਾ ਵੀਰੇ, ਇੱਕ ਹਜ਼ਾਰ ਘੰਟਾ ਚੱਲਿਆ ਵਾ ਟਰੈਕਟਰ।
ਇੱਕ ਹਜ਼ਾਰ
ਹਾਂ ਬਾਈ, ਚਲਾਈ ਜਮਾਂ ਹੀ ਜਾਇਜ਼ ਹੋਈ ਵੀ ਆ,
ਵੜਕ ਦੇਖ ਲੈ,
ਹਜ਼ਾਰ ਘੰਟੇ ਚੱਲਿਆ ਹੋਇਆ।
ਦੇਖ ਲੈ ਜੱਗੂ, ਹਲੇ ਆਪਾਂ ਵੀਡੀਓ ਬਣਾਏ ਰਹੇ ਆ, ਡਿਮਾਂਡ ਆ ਵੀ ਗਈ ਬਾਈ, ਕਹਿੰਦੇ ਸੱਤ ਸੌ ਪੈਂਤੀ ਹੈਗਾ ਕੋਈ।
ਆਹੋ, ਵੀਡੀਓ ਬਾਈ ਤਾਂ ਹੀ ਰੋਕਤੀ ਦੀ, ਵਿੱਚ ਬੰਦੇ ਆ ਗਏ ਤੇ ਦੇਖਣ ਟਰੈਕਟਰ।
ਹਾਂ, ਕਹਿੰਦਾ ਸੱਤ ਸੌ ਪੈਂਤੀ ਹੈਗਾ ਬਕਾਊ ਕੋਈ।
ਬਾਕੀ ਉਹਨੇ ਵੀਰੇ ਆਏ ਆ ਤੇ ਹੁਣ ਤੁਹਾਨੂੰ ਪਤਾ ਸੀਜ਼ਨ ਆ ਟਰੈਕਟਰਾਂ ਦਾ, ਹੁਣ ਹਰੇਕ ਬੰਦੇ ਨੂੰ ਲੋੜ ਵੀ ਹੈਗੀ ਟਰੈਕਟਰ ਦੀ, ਹਨਾ।
ਹਾਂ, ਸਹੀ ਗੱਲ ਆ।
ਤੇ ਬਾਕੀ ਚਲੋ ਆਪਣੇ ਆਪਣੀ ਪਸੰਦ ਹੁੰਦੀ। ਹੁਣ ਪੂਰੇ ਮਾਰਕੀਟ ਵਿੱਚ ਹੈ, ਕਈ ਵਾਰ ਕੋਈ ਕਈ ਵਾਰ ਕੋਈ ਨਵਾਂ ਬੰਦਾ ਦੇਖਣ ਆਉਂਦਾ, ਨਵੇਂ ਦਾ ਗਾਹਕ ਉੱਚਾ ਮਾਡਲ ਦੇਖਦਾ ਤਾਂ ਉੱਚਾ ਮਾਡਲ ਲੈਂਦਾ, ਉਹਨਾਂ ਵੀ ਚੱਲ ਪੈਸੇ ਬਚਦੇ ਆ।
ਆਪਣੀ ਤਾਂ ਮੇਨ ਇੱਥੇ ਹੀ ਆ ਟਰੈਕਟਰਾਂ ਦੀ ਰੋਪੜ ਦਾ। ਸਹੀ ਗੱਲ ਆ,
ਹੁਣ ਟਰੈਕਟਰ ਦਾ ਹਜ਼ਾਰ ਘੰਟੇ 'ਚ ਕਿਆ ਵਿਚਲਦਾ ਯਾਰ, ਕੁਝ ਨਹੀਂ ਵਿਚਲਦਾ, ਠੀਕ ਹੈ।
ਕੁਛ ਵੀ ਨਹੀਂ।
ਬਾਕੀ ਬਾਈ ਮਰਾੜਾਂ ਦੇ ਟੇਪ ਹੋਈ ਵੀ ਆ ਅਮਨੇ ਵੀਰੇ, ਮਰਾੜਾਂ ਦੇ ਅੱਜ ਕੱਲ੍ਹ ਟੇਪ ਕਰਾ ਦਿੰਦੇ ਵੀ ਚਲੋ ਝਰੀਟਾਂ ਨਾ ਪੈਣ, ਖਰਾਬ ਨਾ ਹੋਣ।
ਹਾਂ।
ਨਹੀਂ ਨਾ ਆਪਣੇ ਜ਼ਿਆਦਾ ਰੰਗ ਉਤਰ ਜਾਂਦਾ।
ਹੂੰ।
ਇੱਕ ਬਾਈ ਇੱਧਰ ਚੱਕ ਲੈ ਮਾੜਾ ਜਿਹਾ, ਥੋੜੀ ਆਵਾਜ਼ ਦੀ ਦਿੱਕਤ ਆਉਂਦੀ ਆ ਉੱਥੇ ਦੇ।
ਅੱਛਾ
ਹਾਂ, ਬਸ ਬਸ।
ਅੱਛਾ, ਇੱਧਰ ਮਾਈਕ ਆਉਣਾ ਇਹਦਾ।
ਮੈਂ ਕਹਾਂ ਇੱਥੇ ਦੀ ਆਵਾਜ਼ ਕੈਚ ਕਰਦਾ।
ਠੀਕ ਆ।
ਬਹੁਤ ਬਾਈ ਕਹਿੰਦੇ ਆ ਤੁਸੀਂ ਯਾਰ ਮੈਕ ਦੀ ਵਰਤੋਂ ਨਹੀਂ ਕਰਦੇ, ਵੀ ਮੈਕ ਲਿਆ ਕਰੋ। ਗੱਲ ਠੀਕ ਆ, ਲੈ ਕੇ ਆਉਣੇ ਆ ਦੋ ਮੈਕ ਯਾਰ।
ਮੈਕ ਜਿੱਦਾਂ ਮੈਕ ਦਾ ਐ ਫਾਇਦਾ ਵੀ ਜਿੱਦਾਂ ਹੁਣ ਹਵਾ ਚੱਲਦੀ ਇਹਨਾਂ ਨੂੰ ਆਵਾਜ਼ ਪੂਰੀ ਕੈਪਚਰ ਕਰਨੀ ਆ, ਹਵਾ ਦੀ ਆਵਾਜ਼ ਨਹੀਂ ਆਉਣੀ ਵਿੱਚ।
ਪੂਰੀ ਪੂਰੀ, ਹਾਂ ਹਾਂ। ਬਾਕੀ ਦੇਖ ਲਓ ਬਾਈ, ਇਹਨਾਂ ਨੂੰ ਆ ਵੀ ਆਉਂਦੇ ਆ ਫੋਨ ਚਾਰਜ,
ਆ ਵੀ ਦੇ ਤੈਨੂੰ ਹੈ।
ਇੱਥੇ ਤੁਸੀਂ ਫੋਨ ਰੱਖ ਕੇ ਵਿੱਚ ਚਾਰਜ ਲਾ ਸਕਦੇ ਆ।
ਅੱਛਾ, ਸਹੀ ਆ।
ਹਾਂ
ਅੱਛਾ, ਲੀਡ ਲੱਗਦੀ ਔਰ ਦੂਜੀ।
ਹਾਂ ਹਾਂ
ਓਕੇ, ਅੱਛਾ ਦੂਜਾ ਸਹੀ ਆ।
ਫੋਨ ਚਾਰਜਰ ਆ।
ਹੂੰ ਹੂੰ, ਜੇ ਗੱਡੀਆਂ ਚ ਹੁੰਦਾ।
ਤੇ ਬਾਕੀ ਅਮਨਦੀਪ ਵੀਰੇ ਰਹੀ ਗੱਲ, ਟਰੈਕਟਰ ਹੈਗੇ ਨੇ ਮਤਲਬ ਕਿ ਸਾਰੇ ਜ਼ਿਮੀਂਦਾਰਾਂ ਦੇ ਚੱਲੇ ਹੋਏ ਟਰੈਕਟਰ ਆਉਂਦੇ ਆ ਉਰੇ, ਨਵੇਂ ਵੀ ਪੁਰਾਣੇ ਵੀ, ਠੀਕ ਹੈ ਜੀ।
ਹਾਂ, ਸਹੀ ਗੱਲ ਆ। ਹੂੰ।
ਜੋ ਵੀ ਜਿੱਦਾਂ ਆਪਣਾ ਮਕਸਦ ਹੁੰਦਾ ਟਰੈਕਟਰ ਦੀ ਵੀਡੀਓ ਬਣਾ ਕੇ ਦਿਖਾਉਣਾ, ਠੀਕ ਹੈ, ਆਪਾਂ ਨੂੰ ਜੋ ਦਿਖਦਾ ਆਪਾਂ ਵੀਡੀਓ ਵਿੱਚ ਦੱਸ ਸਕਦੇ, ਠੀਕ ਹੈ ਜੀ।
ਆਪਾਂ ਪਾ ਦਈਦਾ। ਹਾਂ, ਚੱਕ ਕੇ ਸਹੀ ਗੱਲ,
ਬਾਕੀ ਬਾਈ ਰਹੀ ਕਈ ਬਾਈ ਕਹਿੰਦੇ ਨੇ ਤੁਹਾਡੀ ਬਾਈ ਗਾਰੰਟੀ ਵਾਰੰਟੀ, ਉਹ ਤਾਂ ਬਾਈ ਤੁਸੀਂ ਆ ਕੇ ਚੀਜ਼ ਆਪਣੀ ਆਪ ਦੇਖਣੀ ਹੈ, ਠੀਕ ਹੈ।
ਸਹੀ ਗੱਲ ਆ।
ਤੇ ਮਤਲਬ ਕਿ ਜਿੱਦਾਂ ਹੁਣ ਹੁਣ ਉਹਦੇ ਏਜੰਸੀਆਂ ਵਿੱਚ ਸਾਡੇ ਕੋਲ ਵੀ ਟਰੈਕਟਰ ਤੁਹਾਨੂੰ ਪਤਾ ਕਿੰਨੇ ਖੜੇ ਆ, ਟਰੈਕਟਰ ਸਾਰੇ ਸਾਰੇ ਗਾਹਾਂ ਦੇ ਚੱਲੇ ਹੋਏ ਆਏ ਵੇ ਹੁੰਦੇ ਨੇ।
ਹੂੰ।
ਆਪਾਂ ਆਪਣੇ ਵੱਲ ਤੇ ਆਏ ਮਤਲਬ ਕਹਿ ਸਕਦੇ ਵੀ ਪੰਜ ਚਾਰ ਦਿਨ ਹਫ਼ਤੇ ਵਾਸਤੇ ਆਪਣੀ ਭਾਈ ਜ਼ਿੰਮੇਵਾਰੀ ਹੈਗੀ ਆ। ਤੇ ਕੱਲ ਨੂੰ ਜੇ ਰੱਬ ਨਾ ਕਰੇ, ਵੈਸੇ ਤਾਂ ਕੋਈ ਹੁੰਦਾ ਕੁਛ ਨਹੀਂ ਟਰੈਕਟਰ ਨੂੰ, ਜਿਹੜੀ ਬਾਈ ਟਰੈਕਟਰ ਦੀ ਗਾਰੰਟੀ ਵਾਰੰਟੀ ਹੁੰਦੀ ਬਹੁਤ ਵੀਰ, ਇਹ ਗੱਲ ਆਪਣੇ ਆਪਾਂ ਤਾਂ ਦੱਸਣ ਲੱਗੇ ਆ, ਬਹੁਤ ਵੀਰਾਂ ਨਾਲ ਇਹ ਮੇਰੇ ਨਾਲ ਡੇਲੀ ਗੱਲ ਹੁੰਦੀ ਹੈ।
ਅੱਛਾ।
ਜਿਹੜੀ ਹੁੰਦੀ ਗਾਰੰਟੀ ਵਾਰੰਟੀ ਉਹ ਹੁੰਦੀ ਨਵੇਂ ਟਰੈਕਟਰ, ਜਿਹੜਾ ਕੋਈ ਉਹ ਗਾਰੰਟੀ ਹੁੰਦੀ ਕੰਪਨੀ ਦੀ।
ਹਾਂ, ਉਹ ਕੰਪਨੀ ਦਿੰਦੀ ਆ। ਹੂੰ
ਜਿਹੜੀ ਆਪਾਂ ਨੇ ਕੋਈ ਵੀ ਚੱਲਦੀ ਚੀਜ਼ ਲੈ ਲਈ, ਚਾਹੇ ਸਾਲ ਚੱਲੀ ਵੀ ਚਾਹੇ ਦੋ ਸਾਲ ਚੱਲੀ ਵੀ ਆ, ਉਹਦੀ ਸਿਰਫ ਡੀਲਰ ਹੈ ਚਾਹੇ ਕੋਈ ਵਪਾਰੀ, ਉਹਦੀ ਗਾਰੰਟੀ ਸਿਰਫ ਆਪਾਂ ਕੁਛ ਐਂ ਕਹਿ ਸਕਦੇ ਹਾਂ ਵੀ ਟਰੈਕਟਰ ਦੇਖ ਲਓ ਚਲਾ ਕੇ ਦੋ ਚਾਰ ਦਿਨ ਪੰਜ ਦਿਨ, ਜੇ ਤੁਹਾਨੂੰ ਕੋਈ ਨੁਕਸ ਲੱਗਦਾ ਵੀ ਤਾਂ ਬੈਠਿਆ ਭਾਈ ਟਰੈਕਟਰ ਮੋੜ ਦਿਓ, ਠੀਕ ਹੈ ਜੀ।
ਹੂੰ। ਹਾਂ,
ਪੁਰਾਣੀ ਚੀਜ਼ ਦੀ ਯਾਨੀ ਕਿ ਆਪਾਂ ਕੋਈ ਤੁਹਾਨੂੰ ਪਰਮਾਨੈਂਟ ਗਾਰੰਟੀ ਨਹੀਂ ਦੇ ਸਕਦੇ, ਠੀਕ ਹੈ ਜੀ।
ਉਹ ਤਾਂ ਹੈ ਹੀ ਆ।
ਹਾਂ, ਤੇ ਬਾਕੀ ਬਾਈ ਫਿਰ ਤੁਹਾਨੂੰ ਪਤਾ ਫਿਰ ਤਾਂ ਵੀ ਜਿਹਨੇ ਜਿਹਨੇ ਆਹ ਚੀਜ਼ ਲੈਣੀ ਆ ਫਿਰ ਬਾਈ ਉਹਨੂੰ ਵਾਸਤੇ ਆਹੀ ਆਪਸ਼ਨ ਵੀ ਟਰੈਕਟਰ ਨਵਾਂ ਲਓ, ਉਹਦੀ ਆਪਾਂ ਨੂੰ ਦੋ ਸਾਲ ਦੀ ਗਾਰੰਟੀ, ਸਾਲ ਦੀ ਜੋ ਵੀ ਹੁੰਦੀ ਕੰਪਨੀ ਦੀ, ਉਹ ਆਪਾਂ ਨੂੰ ਪ੍ਰੋਪਰ ਮਿਲਦੀ।
ਹੂੰ ਉਹ ਅਲੱਗ-ਅਲੱਗ ਕੰਪਨੀ ਦੇ ਹਿਸਾਬ ਦਾ ਜਿੱਦਾਂ।
ਹਾਂ, ਤੇ ਬਾਕੀ ਟਰੈਕਟਰ ਠੀਕ ਆ ਬਾਈ, ਜਿਹਨੇ ਲੈਣਾ ਹੋਇਆ ਦੇਖ ਲਿਓ ਆ ਕੇ। ਸਾਡੀਆਂ ਏਜੰਸੀਆਂ ਸਾਰੀਆਂ ਇਕੱਠੀਆਂ ਹੀ ਆ ਨਾਲੇ ਨਾਲ,
ਆਹ ਸਿਰੇ ਤੱਕ ਨਾ ਬਾਈ ਏਜੰਸੀਆਂ ਹੀ ਆ ਇੱਧਰ, ਆਹ ਸਿਰੇ ਤੱਕ ਉਧਰ ਜਿੱਧਰ ਦਰਖਤ ਦੇਖਦੇ ਆ।
ਸਵਰਾਜ, ਜੌਂਡੀਅਰ, ਸਵਰਾਜ, ਜੌਂਡੀਅਰ, ਸੋਨਾਲੀਕਾ ਸਾਰੇ ਇਕੱਠੇ ਹੀ ਆ।
ਹਾਂ
ਠੀਕ ਆ, ਬਾਕੀ ਨਵੇਂ ਵੀ ਬਥੇਰੇ ਖੜੇ ਆ। ਅੱਠ ਸੌ ਪਚਵੰਜਾ ਵੈਸੇ ਹੁਣ ਜ਼ਿਆਦਾਤਰ ਇਹਨਾਂ ਦਾ ਜਿਹੜਾ ਸਭ ਤੋਂ ਵੱਧ ਮਾਡਲ ਵੇਚਦਾ ਅੱਠ ਸੌ ਪਚਵੰਜਾ ਹੀ ਹੈ। ਸੱਤ ਸੌ ਪੈਂਤੀ ਵੀ ਯਾਨੀ ਕਿ ਟਰੈਕਟਰ ਹੈ ਨਾ ਅਮਨੇ ਹੁਣ ਤੱਕ ਯਾਨੀ ਕਿ ਬਹੁਤ ਪਹਿਲਾਂ ਟਰੈਕਟਰ ਬਹੁਤ ਵਧੀਆ। ਹੁਣ ਵੀ ਜਿਹਨੇ ਸੱਤ ਸੌ ਪੈਂਤੀ ਲੈਣਾ ਨਵਾਂ ਸੱਤ ਸੌ ਪੈਂਤੀ ਉਹ ਲੈਂਦਾ।
ਸਹੀ ਗੱਲ ਆ।
ਹਾਂ, ਸਾਰੇ ਪੱਖ ਨੂੰ ਉਹਨੇ ਇਹ ਟਰੈਕਟਰ ਤਾਂ ਥੋੜ੍ਹਾ ਜਿਹਾ ਕਾਮਯਾਬ ਆ, ਇਹ ਟਰਾਲੀ ਨੂੰ ਵੀ ਚੱਲ ਜਾਂਦੇ ਆ, ਇਹ ਤੁਸੀਂ ਇਹਤੇ ਮਤਲਬ ਕਿ ਕਿਰਾਏ ਭਾੜੇ ਦਾ ਕੰਮ ਲੈ ਲਓ, ਸਾਰੇ ਪੱਖ ਨੂੰ ਟਰੈਕਟਰ ਠੀਕ ਆ।
ਹੂੰ ਕਿਰਾਏ ਵਾਲੇ ਵੀ ਹਾਂ ਚਲਾਈ ਜਾਂਦੇ ਆ। ਜੱਗੂ ਆਹ ਕੀ ਚੀਜ਼ ਆ, ਲੀਵਰ ਆ ਕਾਹਦਾ
ਇਹ ਅਮਨੇ ਵੀਰੇ ਲੀਵਰ ਦਿੱਤਾ ਹੋਇਆ ਲਿਫਟ ਦਾ, ਇੱਥੇ ਤੇ ਖੁੱਲ ਕੇ ਲੀਵਰ ਬੜਾ ਵੀ ਹੋ ਜਾਂਦਾ ਹੋਰ।
ਇਹ ਬਾਈ? ਮੈਨੂੰ ਨਹੀਂ ਪਤਾ। ਹਾਂ, ਇਹ ਮਗਰ ਆਪਾਂ ਨੇ ਜਦ ਕੋਈ ਇੰਪਲੀਮੈਂਟ ਪਾਉਣਾ
ਹਾਂ, ਜਾਣੀ ਕਿ ਜਿੱਕਣਾ ਆਪਾਂ ਨੇ ਪਿੱਛੇ ਦੇ ਉਹ ਪਾਉਣੇ ਹਲ ਸੁਹਾਗਾ ਪਾਉਣੇ ਆ।
ਹਨਾ ਵੀ ਇੱਥੇ ਤੇ ਆਪਾਂ ਕਰ ਸਕਦੇ ਇਹਨੂੰ।
ਹਾਂ, ਇੱਥੇ ਦੇ ਆ ਦੇਖ, ਆ ਤੇਰਾ ਲੀਵਰ ਬੜਾ ਹੋ ਗਿਆ, ਉਹਦੇ ਤੇ ਆਪਣੇ ਚੱਕ ਕੇ ਹੋ ਜਾਣਾ। ਇਹਦਾ ਆਪਣੇ ਬਹੁਤ ਦੇਰ ਦਾ ਆਉਂਦਾ ਜਗਾੜੇ 'ਚ।
ਮੈਨੂੰ ਪਤਾ ਨਹੀਂ ਤਾਂ ਬਾਈ ਇਹ।
ਜੌਂਡੀਅਰ ਨੂੰ ਇੱਥੇ ਬਟਨ ਆਉਂਦੇ ਨੇ, ਜੌਂਡੀਅਰ ਨੂੰ ਇੱਥੇ ਬਟਨ ਆਉਂਦੇ, ਜੌਂਡੀਅਰ ਤੋਂ ਬਟਨਾਂ ਨਾਲ ਹੋ ਜਾਂਦੀ ਹੈ। ਤੇ ਪਰ ਬਾਈ ਪਿੱਛੇ ਤੇ ਮਤਲਬ ਕਿ ਕਹਿ ਦਿੰਦੇ ਵੀ ਜਿਹੜਾ ਲੋਹਾ ਹੈ ਨਾ ਸਵਰਾਜ ਆ, ਲੋਹੇ ਪਿੱਛੇ ਕਮੀ ਨਹੀਂ ਛੱਡਦਾ ਹੈਗਾ। ਅਗਲਾ ਲਿੰਕਾਂ ਨੂੰ ਵੀ ਥੱਲੇ ਐਨ ਪੂਰੀਆਂ ਸਪੋਰਟਾਂ ਲਾਈਆਂ ਹੋਈਆਂ ਥੱਲੇ ਤੇ।
ਹੂੰ
ਜਿੱਦਾਂ ਕੋਈ ਭਾਰੀ ਟਰਾਲੀ ਚੱਕਦੇ ਆਪਾਂ, ਬਹੁਤ ਵਾਰ ਦੇਖਿਆ ਜਿਹੜੀ ਲਿੰਕ ਹੈ ਨਾ ਮਨੇ ਬੈਂਡ ਹੋ ਜਾਂਦੇ ਆ, ਪਰ ਇਹਦੇ ਵਿੱਚ ਤਾਂ ਦਿੱਕਤ ਨਹੀਂ ਆਉਣੀ ਕਿਉਂਕਿ ਥੱਲੇ ਸਪੋਰਟ ਲੱਗੀ ਹੋਈ ਹੈ ਨਾ।
ਬੈਂਡ ਹੋ ਜਾਂਦੀ ਹਾਂ। ਹੂੰ
ਬਾਕੀ ਬਾਈ ਸਵਰਾਜ ਤਾਂ ਹੁਣ ਤੈਨੂੰ ਪਤਾ ਹੀ ਆ ਆਪਣੇ ਤਾਂ ਕਹਿੰਦੇ ਵੀ ਜਿਹੜੇ ਜਿਹਨੇ ਨਵਾਂ ਲੈਣਾ, ਜਿਹਨੂੰ ਕੋਈ ਨਹੀਂ ਪਸੰਦ ਆਉਂਦਾ, ਉਹ ਫਿਰ ਸਵਰਾਜ ਦਾ ਸੌਦਾ ਤਾਂ ਲਈ ਆ।
ਸਵਰਾਜ
ਆ ਇਹਨਾਂ ਦਾ ਬਾਈ ਦੂਆ ਖੜਾ ਸੀ ਆਰ ਡੀ ਦੇ ਮਾਡਲ ਆ, ਨੌ ਸੌ ਸੀ ਆਰ ਡੀ ਇੰਜਣ ਵਾਲਾ ਬਾਈ, ਨੌ ਸੌ ਉਣਹੱਤਰ, ਫੋਰ ਵੀਲ ਡਰਾਈਵ ਦੇ ਵਿੱਚ ਆ ਬਾਈ ਇਹ।
ਇਹ ਸੀ ਆਰ ਡੀ ਆ। ਅੱਛਾ, ਪੰਜ ਸਟਾਰ।
ਹਾਂ, ਤੇ ਇਹ ਵੀ ਹੁਣ ਦੂਆ ਆਪਣੇ ਸ਼ਟਲ ਗੇਅਰ, ਇਹ ਚ ਵੀ ਸ਼ਟਲ ਗੇਅਰ ਦੀ ਆਪਸ਼ਨ
ਹਾਂ, ਸ਼ਟਲ ਗੇਅਰ ਆ ਗਿਆ ਇਹਦੇ ਵਿੱਚ।
ਸ਼ਟਲ ਗੇਅਰ ਆਉਂਦਾ। ਬਾਕੀ ਇਹ ਵੀ ਇਹ ਟਰੈਕਟਰ ਆਪਣੇ ਰੋਪੜ ਜ਼ਿਆਦਾਤਰ ਆਰਡਰ ਦੀ ਦਿੰਦੇ ਨੇ, ਜਿਹਨੇ ਆਰਡਰ ਪਾਇਆ ਹੁੰਦਾ ਉਹਨੂੰ ਮੰਗਾ ਕੇ ਦਿੰਦੇ ਨੇ।
ਹੂੰ
ਤੇ ਪਹਿਲਾਂ ਆਪਣੇ ਏਰੀਏ 'ਚ ਪਹਿਲਾਂ ਆਪਣੇ ਏਰੀਏ 'ਚ ਥੋੜ੍ਹਾ ਟਰੈਕਟਰ ਘੱਟ ਵਿਕਦਾ ਤਾ, ਹੁਣ ਮਤਲਬ ਕਿ ਜਿੱਦਾਂ ਦਾ ਸੀ ਆਰ ਡੀ ਹੈ ਹੁਣ ਇਹ ਵੀ ਟਰੈਕਟਰ ਵਿਕਣ ਲੱਗ ਗਿਆ।
ਮੌਕੇ ਪਰ ਨਹੀਂ ਮਿਲਦਾ ਜਾਣੀ ਇਹ। ਹੂੰ
ਇਹਨੂੰ ਨਾਲ ਵੇਟ ਵੀ ਆਉਂਦੇ ਨੇ ਕੰਪਨੀ ਫਿੱਟੜੇ।
ਠੀਕ ਆ।
ਮਗਲੇ ਟਾਇਰ ਸੋਲਾਂ ਨੌ ਤੀਹ ਦੇ ਆ, ਉਹਦੇ ਨਾਲੋਂ ਬੜੇ ਆਉਂਦੇ ਆ ਸਵਰਾਜ ਨਾਲੋਂ।
ਹੂੰ ਐਮ ਆਰ ਐਫ।
ਹਾਂ, ਮੋਢੇ ਟਾਇਰ ਵੀ ਇਹਦੇ ਬੜੇ ਨੇ ਗਿਆਰਾਂ ਦੋ ਚੌਵੀ ਦੇ। ਬਾਕੀ ਆਪਣੇ ਜੌਂਡੀਅਰ ਦੇ ਵੀ ਟਰੈਕਟਰ ਮਿਲ ਗਈ ਫੋਰ ਵੀ ਜਿਹੜੇ ਸੀ ਆਰ ਡੀ 'ਚ ਵਧੀਆ ਏ। ਸਵਰਾਜ ਦੀ ਵੀ ਮਤਲਬ ਕਿ ਤਕਨੀਕ ਹੁਣ ਤੱਕ ਜਿੰਨੇ ਵੀ ਟਰੈਕਟਰ ਆਏ ਆ, ਦੋ ਤਿੰਨ ਟਰੈਕਟਰ ਆਪਣੇ ਕੋਲ ਬੰਦੇ ਕੋਲ ਹੈਗੇ ਨੇ, ਯਾਨੀ ਕਿ ਉਹਨਾਂ ਨੇ ਵਧੀਆ ਰਿਸਪੌਂਸ ਦਿੱਤਾ ਇਹਦਾ ਟਰੈਕਟਰ ਦਾ ਵੀ ਠੀਕ ਆ।
ਸਹੀ।
ਟਰੈਕਟਰ ਦਾ ਤੇਲ ਖਰਚਾ ਵੀ ਜਾਇਜ਼ ਆ ਤੇ ਉਹ ਵੀ ਟਰੈਕਟਰ ਕੱਦ ਕਾਠ 'ਚ ਵੀ ਖਾਸਾ ਹੈ ਦੂਏ ਨਾਲ ਬੜਾ ਏ।
ਹੂੰ ਸਹੀ ਆ।
ਬਾਕੀ ਆ ਵੀ ਬਹੁਤ ਖੁੱਲ੍ਹਾ ਡੁੱਲਾ ਆਪਣੇ ਦਾ।
ਉੱਚਾ ਸਾਰਿਆਂ ਨਾਲੋਂ ਇਹ ਹੈਨਾ,
ਹਾਂ, ਉਚਾਈ ਬਹੁਤ ਹੈ, ਪਲੇਟਫਾਰਮ ਬਹੁਤ ਵਧੀਆ ਆਪਣੇ ਦਾ, ਦੇਖ ਕਿੰਨਾ ਉੱਚਾ ਪਲੇਟ।
ਪਲੇਟਫਾਰਮ ਵੀ ਕਿੱਡਾ ਉੱਚਾ।
ਹਾਂ, ਪਲੇਟਫਾਰਮ ਵਧੀਆ।
ਆਹ ਖੜਾ ਦੂਜਾ ਕੱਲਾ ਐਫ ਸੱਤ ਸੌ ਪੈਂਤੀ,
ਹਾਂ ਬਾਈ, ਆਹ ਖੜਿਆ ਦੋ ਮਾਡਲ,
ਇਹ ਤਾਂ ਉਹਦੇ ਨਾਲ ਲਈ ਆ।
ਇਹ ਉਹਦੇ ਨਾਲ ਦਾ ਹੀ, ਇਹ ਉੱਪਰਲਾ ਮਾਡਲ ਹੈ, ਟਾਪ ਮਾਡਲ ਹੈ, ਤੇ ਉਹ ਦੂਆ ਜੀ।
ਹਾਂ ਹਾਂ, ਆਹ ਆ ਮਗਰਲਾ।
ਬਾਕੀ ਬਾਈ ਮੈਂ ਉਹੀ ਕਹਿ ਦੇਵਾਂ ਵੀ ਇਹਦੇ ਮਾ ਬਹੁਤਾ ਫਰਕ ਕਿਆ ਐਦਾਂ ਮੈਨੂੰ ਵੀ ਨਹੀਂ ਪਤਾ, ਪਰ ਮੈਨੂੰ ਥੋੜਾ ਕਲੱਚ ਕਲੁੱਚ ਦਾ ਫਰਕ ਹੈ, ਇੱਕ ਥੋੜਾ ਜਿਹਾ ਹੈਗਾ ਸਟੀਅਰਿੰਗ ਦਾ ਵੀ ਫਰਕ ਹੈ।
ਠੀਕ ਆ।
ਤੇਰਾਂ ਦੇ ਟਾਇਰਾਂ 'ਚ ਆਉਂਦਾ ਉਹਨੇ ਵੀਰੇ।
ਹਾਂ, ਤੇਰਾਂ ਚ ਆ ਉਹ ਵੀ।
ਇੱਕ ਹੁਣ ਦੇਖਿਆ ਜਿਹੜੇ ਹੁਣ ਆਏ ਨਵੇਂ ਮਾਡਲ ਦੇ ਉਹਨੇ ਸਵਰਾਜ, ਇਹਨਾਂ ਦਾ ਨਾ ਕਲੱਚ ਬਹੁਤ ਮਤਲਬ ਕਿ ਸਮੂਥ ਹੈ।
ਹੂੰ
ਪਹਿਲਾਂ ਦੇਖਿਆ ਥੋੜਾ ਜਿਹਾ ਕਲੱਚ ਥੋੜਾ ਜਿਹਾ ਹਾਰਡ ਹੁੰਦਾ ਤਾ ਇਹਨਾਂ ਦਾ, ਮਤਲਬ ਕਿ ਕਲੱਚ ਬਹੁਤ ਵਧੀਆ ਹੁਣ, ਜਮੇ ਰੈਲਾ ਪਿਆ ਕਲੱਚ ਦਾ।
ਹਾਰਡ ਦਾ। ਹਾਂ,
ਬਾਕੀ ਇਹਨਾਂ ਕੋਲ ਬਾਈ ਆਪਣੇ ਹੋਰ ਵੀ ਟਰੈਕਟਰ ਖੜੇ ਹੁੰਦੇ ਪੁਰਾਣੇ, ਫਿਲਹਾਲ ਤਾਂ ਟਰੈਕਟਰ ਦੋਵੇਂ ਖੜੇ ਆ, ਤੇ ਵੀ ਉਹਦੇ ਆਪਾਂ ਅਲੱਗ ਦੀ ਵੀਡੀਓ ਬਣਾ ਕੇ ਪਾ ਦੂੰਗੇ।
ਦੋਏ ਖੜੇ ਸੋਨਾਲੀਕਾ।
ਦੋ ਟਰੈਕਟਰ ਖੜੇ ਆ, ਹੋਰ ਵੀ ਇਹਨਾਂ ਕੋਲ ਪਿੱਛੇ ਵੀ ਖੜੇ ਪੁਰਾਣੇ ਟਰੈਕਟਰ, ਜੇ ਕੋਈ ਹੋਰ ਵੀ ਕਿਸੇ ਨੇ ਪੁਰਾਣਾ ਟਰੈਕਟਰ ਲੈਣਾ ਹੁੰਦਾ ਸਾਰੇ ਹੀ ਹੁੰਦੇ ਇਹਨਾਂ ਕੋਲ।
ਠੀਕ ਆ।
ਤੇ ਬਾਕੀ ਬਾਈ ਜੇ ਹੁਣ ਕੋਈ ਜੌਂਡੀਅਰ ਦਾ ਹੁਣ ਗਾਹਕ ਹੁੰਦਾ ਤਾਂ ਬਾਈ ਨੂੰ ਕੰਟੈਕਟ ਕਰਿਆ ਕਰੋ। ਤੇ ਦੋ ਤਿੰਨ ਟਰੈਕਟਰ ਬੁੱਕ ਵੀ ਕਰਤੇ ਮੈਨੂੰ ਲੱਗਦਾ ਬਾਈ ਨੇ।
ਹਾਂ, ਦੋ ਚਾਰ ਇੱਕ ਦੋ ਦਿਨ ਤੱਕ ਕਰਨੀ ਹੁੰਦੀ ਉਹ।
ਅੱਛਾ
ਇੱਕ ਤਾਂ ਪੰਜਾਹ ਪਝੱਤਰ ਬਿਨਾਂ ਉਹਤੇ ਕੈਬਨ ਤੇ,
ਅੱਛਾ, ਹੁਣ ਆਪਣੇ ਗੱਲ ਆਏ ਆ, ਹੁਣ ਥੋੜਾ ਜਿਹਾ ਜ਼ਿਮੀਂਦਾਰ ਸਾਰੇ ਸੀਜ਼ਨ 'ਚ ਵੜ ਗਏ ਬਾਈ, ਉੱਧਰ ਬੀਜੀ ਹੋ ਗਏ ਸਾਰੇ, ਕਣਕਾਂ ਦੀ ਵਢਾਈ।
ਇੱਕ ਉਧਰ ਬਿਜੀ ਆ ਰਹੇ। ਹੂੰ ਬਸ ਇੱਕ ਉੱਪਰ ਤੇ ਰੱਬ ਡਰਾਈ ਜਾਂਦਾ, ਹੁਣ ਹਰੇਕ ਨੂੰ ਕਾਹਲੀ ਆ।
ਰੱਬ ਤਾਂ ਰੋਜ਼ ਬਾਈ ਚੜ ਕੇ ਆ ਜਾਂਦਾ ਆ ਬੱਦਲ ਬਾਈ ਹੁਣ
ਦੇ ਤਾਂ ਅੱਜ ਵੀ ਬੱਦਲ ਆ, ਕੱਲ ਵੀ ਬੱਦਲ ਤਕਰੀਬਨ ਤਿੰਨ ਚਾਰ ਦਿਨ ਹੋ ਗਏ, ਅੱਜ ਥੋੜੀ ਧੁੱਪ ਨਿਕਲੀ ਆ, ਨਹੀਂ ਤਾਂ ਬੱਦਲੇ ਤੇ।
ਅੱਜ ਠੀਕ ਆ, ਉਹੀ ਗੱਲ ਆ। ਤੇ ਬਾਕੀ ਬਾਈ ਇਹਨਾਂ ਦਾ ਨੰਬਰ ਵੀ ਥੱਲੇ ਦੱਸ ਦੇਣਾ, ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ।
ਉਹ ਬੋਰਡ ਦਿਖਾ ਦਿੰਦੇ ਬਾਈ ਇਹਨਾਂ ਦਾ।
ਬਾਈ ਨਾਲ ਗੱਲ ਕਰਨੀ ਹੋਈ ਬਾਈ ਨਾਲ ਕਰ ਲਿਓ। ਮੇਰਾ ਨੰਬਰ ਹੈਗਾ ਬਾਈ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ, ਜਿਹਦੇ ਮਰਜ਼ੀ ਨਾਲ ਗੱਲ ਕਰ ਲਿਓ, ਕੋਈ ਚੱਕਰ ਨਹੀਂ।
ਦੁਬਾਰੇ ਬੋਲਦੇ ਮਾੜਾ ਜਿਹਾ, ਉਹ ਹਾਰਨ ਵੱਜੇ ਦਾ ਬੱਸ ਦਾ।
ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ, ਦੋਨੇ ਨੰਬਰਾਂ ਤੇ ਗੱਲ ਕਰ ਲਿਓ।
ਬਸ ਠੀਕ ਆ।
ਜਿਹੜਾ ਵੀ ਜੇ ਜੇ ਕੋਈ ਨਵੇਂ ਦਾ ਗਾਹਕ ਹੋਇਆ ਬਾਈ ਨਵਾਂ ਵੀ ਦੇਖ ਲਿਓ। ਯਾਨੀ ਕਿ ਇੱਕ ਗੱਲ ਬਾਈ ਆਪਾਂ ਹੋਰ ਦੱਸ ਦਈਏ ਵੀ ਜਿਹੜੇ ਜਿਕਣਾ ਟਰੈਕਟਰ ਨੇ ਜੌਂਡੀਅਰ ਜਾਂ ਇਹ ਹੋ ਗਏ ਸਵਰਾਜ, ਇਹ ਸਿਰਫ ਸਾਡੇ ਰੋਪੜ ਏਰੀਏ 'ਚ ਟਰੈਕਟਰ ਦੇ ਸਕਦੇ।
ਇਹਨਾਂ ਦਾ ਬਾਈ ਏਰੀਆ ਦਾ ਚੱਕਰ ਆ ਸਾਡਾ।
ਹਾਂ, ਯਾਨੀ ਕਿ ਜਿਹਨੇ ਜੌਂਡੀਅਰ ਲੈਣਾ ਉਹ ਸਿਰਫ ਹੁਣ ਰੋਪੜ ਏਰੀਏ ਵਾਲੀ ਸਾਡੇ ਬੰਦੇ ਕੰਟੈਕਟ ਕਰਿਆ ਕਰੋ।
ਇੰਡੋ ਫਾਰਮ ਤੇ ਆਹ ਸੋਨਾਲੀਕਾ ਵਾਲਿਆਂ ਦਾ ਵੀ ਚੱਕਰ ਆ, ਇਹਨਾਂ ਦਾ ਵੀ ਚੱਕਰ ਆ।
ਹਾਂ ਹਾਂ, ਸੋਨਾਲੀ ਸਾਡਾ ਥੋੜਾ ਜਿਹਾ ਹੈ ਨਹੀਂ, ਇਸ ਦੇ ਦਿੰਦੇ ਬਾਹਰ।
ਇਹ ਇਹ ਜਿੱਥੇ ਮਰਜ਼ੀ ਦੇ ਸਕਦੇ ਪੂਰੇ ਇੰਡੀਆ 'ਚ, ਆਲ ਇੰਡੀਆ।
ਹਾਂ ਨਹੀਂ, ਆਲ ਇੰਡੀਆ ਵੀ ਕਹਿ ਸਕਦੇ ਆਪਾਂ। ਨਹੀਂ ਸਾਨੂੰ ਆਇਆ ਵੀ ਜਿੱਥੇ ਡੀਲਰ ਨਹੀਂ ਹੈਗਾ ਉੱਥੇ ਅਸੀਂ ਦੇ ਸਕਦੇ,
ਹਾਂ, ਮੈਨੂੰ ਹੁਣ ਤਿੰਨ ਚਾਰ ਫੋਨ ਆਏ।
ਸਾਡੀ ਇਹ ਗੱਲ। ਹਾਂ
ਇੱਕ ਬਾਈ ਦਾ ਆਇਆ ਤਾਂ ਅੰਮ੍ਰਿਤਸਰ ਤੇ, ਠੀਕ ਆ, ਜਿੱਦਣ ਤਾਂ ਪਹਿਲੇ ਦਿਨ ਦਿੱਤਾ ਵੀਡੀਓ 'ਚ ਨੰਬਰ, ਉਹਨੂੰ ਵੀ ਮੈਂ ਆਹੀ ਗੱਲ ਕਹੀ।
ਹਾਂ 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 ਹਾਂ
ਫਿਰ ਬਾਈ ਦਾ ਮਲੇਰਕੋਟਲੇ ਤੇ ਆਇਆ, ਉਹਨੂੰ ਵੀ।
ਅੱਛਾ ਅੱਛਾ,
ਇੱਕ ਦਾ ਇੱਥੇ ਤੇ ਗੜ੍ਹਸ਼ੰਕਰ ਤੇ ਆਇਆ, ਉਹਨਾਂ ਨੂੰ ਵੀ ਜ਼ਿਲ੍ਹਾ ਨਵਾਂ ਸ਼ਹਿਰ ਪੈਂਦਾ। ਮੈਂ ਕਿਹਾ ਬਾਈ ਨਹੀਂ ਵੀ ਇੱਦਾਂ ਦੇ ਨਹੀਂ ਸਕਦੇ।
ਉਹੀ ਗੱਲ ਆ ਬਾਈ, ਏਰੀਏ ਦਾ
ਇੱਕ ਦਾ ਇੱਕ ਬੰਦਾ ਤਾਂ ਐਂ ਬਾਈ ਐਂ ਵੀ ਕਹਿੰਦਾ, ਕਹਿੰਦਾ ਬਾਈ ਹਾਰ ਵੀ ਨਹੀਂ ਪਾਉਂਦੇ, ਐਂ ਕਹਿ ਦੂੰਗਾ ਵੀ ਮੈਂ ਤਾਂ ਪੁਰਾਣੀ ਲੈ ਕੇ ਆਇਆ। ਮੈਂ ਕਿਹਾ ਬਾਈ ਨਹੀਂ, ਪਤਾ ਤਾਂ ਲੱਗੇ ਜਾਂਦਾ।
ਨਹੀਂ ਨਹੀਂ ਬਾਈ, ਏਰੀਏ ਤੋਂ ਬਿਨਾਂ ਟਰੈਕਟਰ ਦੇ ਨਹੀਂ ਸਕਦੇ।
ਹਾਂ,
ਯਾਨੀ ਕਿ ਆਪਣੇ ਆਪਣੇ ਏਰੀਏ ਚੋਂ ਲੈ ਕੇ ਟਰੈਕਟਰ ਫਾਇਦਾ ਹੈ।
ਫਾਇਦਾ
ਕੱਲ੍ਹ ਨੂੰ ਰੱਬ ਨਾ ਕਰੇ ਕੋਈ ਦਿੱਕਤ ਵੀ ਆਉਂਦੀ ਆ, ਆਪਾਂ ਨੂੰ ਨੇੜੇ ਜਾਣਾ ਸੌਖਾ, ਠੀਕ ਨੀ।
ਗਾਰੰਟੀ ਵਾਰੰਟੀ ਕੋਈ ਲੈਣੀ ਪੈਂਦੀ ਆ। ਹਾਂ,
ਹਾਂ, ਤੇ ਬਾਕੀ ਚੱਲ ਆਪਣੇ ਵੀਰੇ ਠੀਕ ਆ।
ਠੀਕ ਆ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਆ।
ਬਾਕੀ ਬਾਈ ਦੱਸ ਦਈਏ ਥੋੜਾ ਜਿਹਾ ਪੁਰਾਣੇ ਟਰੈਕਟਰਾਂ ਬਾਰੇ, ਮੈਂ ਹੁਣ ਬਣਾਉਣ ਲੱਗਿਆ ਤਾਂ ਕਰਕੇ ਨਹੀਂ ਦੱਸ ਹੋਇਆ।
ਹਾਂ
ਤੇ ਬਾਈ ਇਹ ਤੋਂ ਇਲਾਵਾ ਆਪਣੇ ਕੋਲ ਟਰੈਕਟਰ ਖੜੇ ਨੇ ਪੁਰਾਣੇ, ਠੀਕ ਹੈ ਜੀ। ਤੇ ਜੇ ਕੋਈ ਹੋਰ ਟਰੈਕਟਰ ਲੈਣਾ ਪੁਰਾਣਾ, ਉਹ ਵੀ ਆਪਣੇ ਕੋਲ ਖੜੇ ਨੇ। ਹਰੇਕ ਤਰ੍ਹਾਂ ਦਾ ਟਰੈਕਟਰ ਖੜਾ ਹੁੰਦਾ ਆਪਣੇ ਵੀਰੇ। ਆਪਣੇ ਕੋਲ ਲਗਭਗ ਲੱਖ ਰੁਪਏ ਦੇ ਲੈ ਕੇ ਅੱਠ ਲੱਖ ਤੱਕ ਦਾ ਪੁਰਾਣਾ ਟਰੈਕਟਰ ਖੜਾ।
ਹਾਂ,
ਆਪਣੇ ਕੋਲ ਸੋਨਾਲੀਕਾ ਵੀ ਆਏ ਦੋ ਟਰੈਕਟਰ ਸੱਤ ਸੌ ਪੰਜਾਹ, ਵਧੀਆ ਟਰੈਕਟਰ ਐਨ ਸਾਫ ਸੁਥਰੇ। ਤੇ ਇੱਕ ਆਪਣੇ ਕੋਲ ਸੱਤ ਸੌ ਪੈਂਤੀ ਆਇਆ ਘੱਟ ਰੇਟ ਵਾਲਾ,
ਹਾਲਤ ਠੀਕ ਆ ਉਹਦੀ ਵੀ।
ਵਧੀਆ ਟਰੈਕਟਰ ਹੈ। ਜੇ ਕਿਸੇ ਨੇ ਲੈਣਾ ਬਾਈ, ਮੈਨੂੰ ਕਈ ਵੀਰਾਂ ਦੇ ਫੋਨ ਆਏ ਹੋਏ, ਹੁਣ ਮੇਰੇ ਯਾਦ ਵੀ ਨਹੀਂ।
ਹਾਂ।
ਘੱਟ ਰੇਟ ਵਾਲਾ ਟਰੈਕਟਰ ਸੱਤ ਸੌ ਪੈਂਤੀ, ਵਧੀਆ ਇੰਜਨ ਗੇਅਰ ਦਾ ਉੱਪਰ।
ਹੂੰ।
ਜੇ ਕਿਸੇ ਨੇ ਲੈਣਾ ਹੋਇਆ ਦੇਖ ਲਿਓ। ਮਾਡਲ ਨੱਬੇ ਆ ਪਰ ਟਰੈਕਟਰ ਉਹ ਕਾਇਮ ਆ ਪੂਰਾ। ਤੇ ਬਾਕੀ ਜੇ ਕਿਸੇ ਨੇ ਬਾਈ ਟਰੈਕਟਰ ਵੇਚਣਾ ਹੁੰਦਾ ਪੁਰਾਣਾ, ਉਹ ਵੀ ਜ਼ਰੂਰ ਦੱਸਿਆ ਕਰੋ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ। ਤੇ ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਤੇ ਬਾਈ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਸਾਰਿਆਂ ਦਾ ਧੰਨਵਾਦ।